ਸਤਿ ਸ੍ਰੀ ਅਕਾਲ ਭੈਣੋ ਭਰਾਵੋ, ਕੀ ਹਾਲ ਹੈ? ਠੀਕ ਜੇ? ਹਾਂ, ਇੱਥੇ ਮੈਂ ਤੁਹਾਨੂੰ ਸਤਿ ਸ੍ਰੀ ਅਕਾਲ ਹੀ ਆਖਣ ਡਈ ਹਾਂ ਤੇ ਮੈਂ ਵੇਖਿਆ ਤੇ ਵਿੱਚ ਹੋਰ ਹੀ ਰੌਲਾ ਲੱਪਾ ਬੜਾ ਸੀ, ਤੇ ਮੈਂ ਚੱਲ ਮੈਂ ਦੁਬਾਰਾ ਕਹਿ ਲੈਨੀ ਆ, ਕਹਿਣੀ ਤੇ ਸਤਿ ਸ੍ਰੀ ਅਕਾਲ ਹੀ ਆ ਭੈਣ ਭਰਾਵਾਂ ਨੂੰ। ਇੱਥੇ ਮੈਂ ਤੁਹਾਨੂੰ ਹੀ ਸੱਤ ਕੁ ਸੱਤ ਕਰਨ ਡਈ ਹਾਂ, ਤੇ ਪਰ ਨਿਆਣਿਆਂ ਦੇ ਨਾਲ ਤੇ ਤੁਹਾਨੂੰ ਪਤਾ ਰੌਲਾ ਹੁੰਦਾ ਹੀ
ਆਵੇ ਆਵੇ, ਬਸ ਇਹੋ ਕੁਛ ਹੀ ਚੱਲੀ ਜਾਂਦਾ। ਉਹਦੇ ਕੋਲ ਚਪੇੜਾਂ ਖਾਈ ਜਾਂਦੀ ਆ ਤੇ ਉਹਦੇ ਮਗਰ ਮਗਰ ਤੁਰੀ ਫਿਰਦੀ ਆ।
ਚਪੇੜਾਂ ਖਾ ਜਾਂਦੇ, ਫਿਰ ਮੇਰੇ ਹੱਥ ਵੀ ਮਰ ਜਾਏ।
ਆ ਮੈਂ ਹੁਣਾਂ ਦੀਆਂ ਜੇਬਾਂ 'ਚ ਹੱਥ ਆ, ਮੰਮੀ ਆਉਂਦੀ ਆ। ਨਾ ਸੈਮਰੀਨ ਡਿੱਗ ਪਏਗੀ। ਆ ਗਿੱਲਾ ਵਾ, ਵੇਖੋ ਭੈਣ ਭਰਾ, ਸਾਰਾ ਗਿੱਲਾ ਹੈ। ਮੈਂ ਵਾਈਪਰ ਨਾਲ ਕੱਢਿਆ ਆ ਤੇ ਫਿਰ ਵੀ ਆ ਪਾਣੀ ਉੱਤੋਂ ਆਇਆ ਆ ਵਾ, ਹੁਣ ਫੇਰ ਉੱਤੋਂ।
ਉਹ ਮਾਸੀ ਦੀ ਕੁੜੀ ਸੁਣਨ ਦੇ ਨਾ ਡਿੱਗ ਜਾਏਂਗੀ।
ਤੇ ਕੁੜੀ ਕਹਿੰਦੀ ਡਿੱਗ ਜਾਏਗੀ। ਆ ਵਾ ਬੀਬੀ ਗੁਰਪਿੰਦਰ ਕੌਰ, ਸਤਿ ਸ਼੍ਰੀ ਅਕਾਲ ਕਹਿ ਭੈਣ ਭਰਾਵਾਂ ਨੂੰ।
ਆਹੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਅੱਗੇ।
ਅਸੀਂ ਤੇ ਉੱਠ ਗਏ ਆ, ਤੁਸੀਂ ਉੱਠ ਗਏ? ਅਸੀਂ ਉੱਠ ਕੇ ਚਾਹ ਪਾਣੀ ਪੀ ਲਿਆ, ਲੜ ਘੋਲ ਵੀ ਲਿਆ।
ਹਾਂ ਭੈਣ ਭਰਾਵੋ, ਅਸੀਂ ਬੜਾ ਕੁਝ ਕਰ ਲੈਂਦੇ ਹਾਂ, ਲੜ ਵੀ ਪੈਂਦੇ ਹਾਂ, ਘੋਲ ਵੀ ਪੈਂਦੇ ਹਾਂ। ਹੁਣ ਭੈਣ ਭਰਾਵੋ, ਅਸੀਂ ਲਾਵਾਂਗੇ ਝਾੜੂ ਪੋਚਾ ਤੇ ਆ ਰੱਖਿਆ ਬਿਸਤਰੇ। ਹੋਰ ਕੀ ਕਰਨੀ ਬਹੂ ਰਾਣੀ? ਬਹੂ ਰਾਣੀ ਬਣਾਉਣਾ ਕੀ ਅੱਜ?
ਕੀ ਖਾਣਾ ਨਹੀਂ ਹੁਣ?
ਦੱਸ, ਤੇਰਾ ਕੀ ਇਰਾਦਾ? ਗੋਭੀ ਹੈਗੀ ਆ ਤੇ ਫਿਰ ਗੋਭੀ ਨਹੀਂ ਚੱਲੇਗੀ ਰੋਟੀ।
ਹੂੰ।
ਪਰੇ ਹੋ ਭੈਣ ਭਰਾ, ਉਹਦੀ ਆ ਵੇਖ ਲਾ, ਵੇਖ ਲਾ ਮੁੰਡੇ ਦੇ ਕੰਮ। ਬਹੂ ਰਾਣੀ, ਆਪਣਾ ਮੁੰਡਾ ਹਟਾਇਆ ਕਰ, ਕੁੜੀ ਨੂੰ ਕੁੱਟਦਾ ਬੜਾ।
ਕੁੜੀਏ ਹਾਸਾ ਹੀ ਨਹੀਂ ਆ ਤੇ।
ਮੰਮਾ, ਮੈਂ ਪਾਣੀ ਪੀਣਾ।
ਹਾਂ ਭੈਣ ਭਰਾ, ਗੋਭੀ ਪਈ ਤੇ ਆ ਹਜੇ ਭਾਂਡੇ ਸਾਫ਼ ਕਰਨ ਵਾਲੇ ਆ।
ਮੈਂ ਪਾਣੀ ਪੀਣਾ ਮੰਮਾ ਵੈਸੇ।
ਆਉਣਾ ਕੰਮ ਵਾਲੀ ਨੇ ਭਾਂਡੇ ਸਾਫ਼ ਕਰਨ।
ਮੰਮਾ, ਮੈਂ ਪਾਣੀ ਪੀਣਾ।
ਦੇਣ ਲੱਗੀ ਆ ਪਾਣੀ। ਆ ਮੇਰੇ ਕਾਲ ਦਾ ਲੱਗਾ ਹੈ ਨਹੀਂ ਲੱਥਣ ਡਿਆ।
ਕਿਹੜਾ ਮੈਂ ਪੀਣਾ? ਮਮਾ,
ਆਏ ਆਏ, ਹੁਣ ਇਹ ਗੱਲ ਤੋਂ ਕੋਲ ਲੱਗ ਪਏ, ਪਹਿਲਾਂ ਮੈਂ, ਪਹਿਲਾਂ ਮੈਂ ਤੂੰ।
ਮਮਾ।
ਚੱਲ ਤੈਨੂੰ ਹੋਰ ਦੇ ਦੇਣੀ, ਕੋਈ ਨਹੀਂ, ਉਹ ਪੀ ਲੈਂਦਾ ਫਿਰ ਨਹੀਂ। ਤੂੰ ਤੇ ਸਿਆਣੀ ਆ ਸਿਆਣ, ਤਾਜ ਤੇ ਛਦਾਈ ਆ। ਤੂੰ ਹੀ ਤੇ ਸਮਝਦਾਰ ਆ ਘਰ ਚ।
ਹਾਂ।
ਮੇਰੀ ਬੱਚੀ ਕਿੰਨੀ ਸਮਝਦਾਰ ਆ, ਵੇਖ ਲੈ ਲੈ।
ਪੈਪਸੀ।
ਖਲੋ, ਨਾਲੇ ਮੈਂ ਧਨੀਆ ਮੇਥੀ ਖੜਨਾ ਵਾ ਤੇ ਉਹ ਲੈ ਕੇ ਜਾ। ਉਹ ਹੱਥ ਆ ਜਾਣਾ ਸੈਮਰੀਨ ਦਾ ਮਤਾਜ। ਆਹ ਲੈ ਕੇ ਜਾਵਾਂ ਕਰਦ ਤੇ ਧਨੀਆ ਮੇਥੀ ਲੈ ਕੇ ਆਵਾਂ। ਨੀ ਲਿਫਾਫੇ ਆ ਵੇਖ।
ਦਸ ਹਜ਼ਾਰ ਰੁਪਈਆ ਮੈਂ ਸਹੀ ਦਿੱਤਾ ਵਾ।
ਹੈਂ?
ਦਸ ਹਜ਼ਾਰ ਦੇਤਾ ਮੈਂ ਦੇਣ ਨੂੰ।
ਕਿੰਨੂੰ ਕਿੰਨੂੰ?
ਹੂੰ। ਉਹ ਕੁੜੀਆਂ ਨੂੰ।
ਮਾਸੀ ਦੇ?
ਹਾਂ।
ਮੈਨੂੰ ਪਕੜ ਆਹੋ ਤਾਜ।
ਹਾਂ, ਪਰੇ ਹੋ ਜਾ, ਪਰੇ ਹੋ ਜਾ। ਮੈਂ ਕਿ ਨਾ ਕੋਈ ਪਕੜਾ ਪਕੜੀ ਨਹੀਂ ਖੇਡਣੀ। ਲਿਆਈਏ ਧਨੀਆ ਮੇਥੀ। ਚੱਲ ਆ ਜਾ।
ਨਹੀਂ, ਮੈਂ ਤੂੰ ਮੈਨੂੰ ਫੜ।
ਹੁਣ ਭੈਣ ਭਰਾ ਉਹੀ ਚੱਲੀਆਂ ਹਵੇਲੀ ਚ ਧਨੀਆ ਮੇਥੀ ਲੈਣ। ਆਹੀ ਨਹੀਂ ਖੜਨਾ, ਇਹਨਾਂ ਨੇ ਡਿੱਗ ਪੈਣਾ ਏ। ਹੋਵੇ ਭੈਣ ਭਰਾ, ਰਾਤ ਇੰਨਾ ਮੀਂਹ ਪਿਆ ਪਿਆ, ਪਾਣੀ ਕਿੱਦਾਂ ਛੱਪੜ ਲੱਗੇ। ਪਾਣੀ ਚ ਨਾ ਡਿੱਗ ਪਿਆ, ਧਿਆਨ ਨਾਲ, ਬ੍ਰੇਕਾਂ ਤੋਂ ਬਿਨਾਂ ਉਨੀ ਦੌੜੀ।
ਇੱਥੇ ਖਲੋ ਸੈਮਰੀਨ ਤੂੰ। ਚੱਲ ਮੈਂ ਕਿ ਤੂੰ ਜਾ ਭੱਜੀ ਭੱਜੀ ਨਾ ਕਿਨਾਰੇ ਇੱਕ ਤੋਂ ਧਨੀਆ ਤੇ ਮੇਥੀ ਵੱਢ ਲਿਆ। ਮੈਂ ਹੁਣੀ ਜਾ ਰਹੇ ਆ ਧਨੀਆ ਮੇਥੀ। ਮਤਾਜ ਬਹੁਤਾ ਹੀ ਵਿਗੜਿਆ ਬਾਂਦਰ ਜਿਹਾ। ਆਵੇ ਮਤਾਜ, ਤੈਨੂੰ ਕੋਈ ਅਕਲ ਨਹੀਂ ਹੋਣੀ ਹੈਗੀ, ਤੈਨੂੰ ਮੈਂ ਦੱਸਾਂ।
ਤੂੰ ਮੈਨੂੰ ਤੂੰ ਮੈਨੂੰ ਦਾ ਦਾ
ਨਹੀਂ ਦੇਣੇ ਮੈਂ ਤੈਨੂੰ, ਤੂੰ ਬਦਤਮੀਜ਼ ਆ।
ਨਹੀਂ, ਤੂੰ ਮੈਨੂੰ ਦਾ, ਮੈਂ ਤੇਰੇ ਕੋ ਦਾ ਦਾ ਲੈ ਆਪਾਂ ਫਿਰ ਮੈਂ
ਹੱਥ ਨਾ ਮਾਰ ਵੇ, ਗੰਦੀ ਥਾਂ ਤੇ ਹੱਥ ਮਾਰਦਾ।
ਫਿਰ ਮੈਂ ਵੀ ਸਾਨੂੰ ਕਹਿਣਾ ਅਬ ਚੱਲ ਇਹ ਕਾ ਆਪਾਂ ਦਾ ਦਾ ਲਈਏ ਨਾਲ ਫਟੇ ਖਾਈਏ।
ਵੇ ਬਸ ਇਹੋ ਕੰਮ ਹੀ ਓ, ਛੁੱਟੀਆਂ ਪਈਆਂ ਵੀ ਦਸ ਦਸ ਲਈਏ ਤੇ ਬਸ ਮੁੜ ਕੇ ਫਿਰ ਚੱਲ ਦੁਕਾਨ ਤੇ ਤੇ ਪਤੰਗਾਂ ਖੇਡੀਏ।
ਹਾਂ, ਏਦਾਂ ਏਦਾਂ ਨਹੀਂ,
ਮੈਂ ਕਿ ਚੰਗੀ ਚੰਗੀ ਵੱਢੀ
ਏਦਾਂ ਏਦਾਂ ਏਦਾਂ।
ਆਹ ਡਈ ਮੈਂ ਕਿ
ਹੈ ਗੰਦੀ ਜੀ।
ਹੁਣ ਤੇ ਇੱਥੇ ਹੈ ਕੁਛ ਨਹੀਂ, ਹੁਣ ਕੀ ਸਿੱਖਣ ਡਈ ਆ।
ਹਾਂ,
ਅੱਜ ਅਸੀਂ ਚੱਲ ਜਾਣਾ ਆਪਣੇ ਘਰ।
ਪੈਸੇ ਕਿੰਨੇ ਨੇ?
ਲੈ ਲਾ ਹੋਰ ਜਾ ਕੇ ਮੇਥੀ ਦਾ ਤੜਕਾ ਲੱਗਣਾ ਚਾਹੀਦਾ। ਮੈਂ ਮੈਂ ਕਿਹਾ ਹਰ ਇੱਕ ਚੀਜ਼ ਨੂੰ ਤੂੰ ਚੇਤਾ ਭੁਲਾ ਹਟਦੀ ਆ। ਮੈਂ ਕਿ ਨੂੰ ਭੁੱਲ ਜਾਂਦਾ ਚੇਤਾ ਤੇ ਮੇਥੀ ਦਾ ਤੜਕਾ ਲਾਉਂਦੀ ਨਹੀਂ।
ਮੈਨੂੰ ਕੁਛ ਨਹੀਂ।
ਮਤਾਜ, ਤੈਨੂੰ ਕੋਈ ਅਕਲ ਹੈਗੀ ਆ ਕਿ ਹੈ ਨਹੀਂ ਆ? ਸਾਰੇ ਪਾਣੀ ਦੇ ਵਿੱਚ ਆਇਆ ਏ।
ਪਾਣੀ ਤੇ ਫਿਫਰਾ ਥਾ ਇੱਥੇ ਵੀ ਜੰਮ ਮਾਰਾ ਤੇ ਇੱਥੇ ਵੀ ਜੰਮ ਮਾਰਾ, ਨਾ ਨਾ ਬੇ ਜੰਮ
ਹਾਏ, ਜਾ ਇਹਦੀ ਮੰਮਾ ਨੂੰ ਦੱਸ ਕੇ ਆ। ਇਹਨੂੰ ਕਿਹਾ ਮੰਮਾ ਮੇਰੀ ਦੇ ਆਖੇ ਲੱਗਦਾ।
ਕਾਜਲ ਓਏ
ਹੱਥ ਬਾਹਰ ਕੱਢ ਪੈਂਟ ਦੇ ਵਿੱਚੋਂ।
ਓਏ ਮੇਰਾ ਬੁੱਢਾ ਪੇ ਚਲੋ ਲਈ।
ਨੀ ਆ ਪਾਣੀ ਚ ਡਿਆ ਈ ਇੱਥੇ ਤੁਰਿਆ ਫਿਰਨ ਸਾਰੇ ਦੇ ਵਿੱਚ ਹੀ। ਓਏ ਉਹ ਫੇਰ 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 ਜਾਣ ਡਿਆ ਉੜਦਾ ਉੜਦਾ।
ਹੋਰ ਸੁਣਾਓ, ਕੀ ਹਾਲ ਜੀ? ਅੱਜ ਅਸੀਂ ਆਪਣੇ ਪਿੰਡ ਦੀ ਤਿਆਰੀ ਕਰਦੇ ਪਏ ਹਾਂ, ਜਾਂਦੇ।
ਉੱਚੀ ਬੋਲ।
ਸਤਿ ਸ਼੍ਰੀ ਅਕਾਲ ਭੈਣ ਭਰਾ, ਹੋਰ ਸੁਣਾਓ ਕੀ ਹਾਲ ਜੀ? ਅੱਜ ਅਸੀਂ ਆਪਣੇ ਪਿੰਡ ਨੂੰ ਰਵਾਨਾ ਹੋਣ ਲੱਗੇ ਹਾਂ ਤੇ ਅਸੀਂ ਸੋਚਿਆ ਕਿ ਮੇਥੀ ਧਨੀਆ ਇੱਥੋਂ ਲੈ ਕੇ ਜਾਂਦੇ, ਤਾਜ਼ਾ ਤਾਜ਼ਾ ਸਬਜ਼ੀ 'ਚ ਪਾਵਾਂਗੇ ਤੇ ਮੂਲੀਆਂ ਵੀ ਸੋਚਦੇ ਪਏ ਆ।
ਹੂੰ ਤੇ ਮੂਲੀਆਂ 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 ਮੂਲੀਆਂ
ਭੂਈ ਕਹਿੰਦੇ ਵੀ ਮੂਲੀਆਂ ਵੀ ਪੁੱਟ ਲਾ, ਘਰ ਜਾ ਕੇ ਪਰਾਂਠੇ ਬਣਾਵਾਂਗੇ, ਠੀਕ ਆ। ਤੇ ਆਹ ਵੇਖ ਲਓ, ਹੁਣ ਮੈਂ ਮੂਲੀਆਂ ਪੱਟਦੀ ਪਈ ਹਾਂ।
ਮੂਲੀਆਂ ਮੂਲੀਆਂ ਮੂਲੀਆਂ। ਮੈਂ ਕਿਹਾ ਆ ਵੇਖ, ਆ ਬਹੁਤੇ ਵੱਡੇ ਮੂਲੇ ਜੇ ਹਨਾ। ਆ ਭੈਣ ਭਰਾ, ਲਸਣ ਮੇਰੇ ਘਰ ਦਿਆਂ ਦਾ। ਚੰਗੀਆਂ ਚੰਗੀਆਂ ਲੈ ਲਾ, ਤਿੰਨ ਚਾਰ ਹੀ ਲੈਣੀਆਂ ਸੀ, ਇੰਨੀਆਂ ਨਹੀਂ ਲੈਣੀਆਂ। ਬਹੁਤਾ ਓਵਰ ਮੂਲਾ ਨਾ, ਮੈਂ ਕਿਹਾ ਵਿੱਚੋਂ ਪੱਕਾ ਨਾ ਨਿਕਲੇ ਮੁੜ ਕੇ। ਚੱਲ ਲਾ ਲੈ ਲੈ ਇਹ। ਚਾਰ ਪੰਜ ਹੋ ਗਈਆਂ ਹੋਣਗੀਆਂ ਕਿ ਨਹੀਂ? ਹਾਏ, ਹਾਵੀ ਵਿੱਚੋਂ ਖਰਾਬ ਹਾਵੇ। ਇਹ ਕੀ ਹੋਇਆ?
ਨਹੀਂ, ਖਰਾਬ ਨਹੀਂ ਆ, ਖਰਾਬ ਨਹੀਂ ਆ, ਉੱਤੋਂ ਹੋ ਜਾਣੀ ਆ।
ਹਾਂ ਚੱਲ, ਉਹ ਬਾਹਰ ਸੈਮਰੀ ਨਹੀਂ ਖਲੋਤੀ।
ਬਹੁਤ ਆ।
ਹਾਂ, ਬਹੁਤ ਆ ਤਾਂ ਠੀਕ ਆ। ਬਸ ਇਹ ਵੀ ਵਿੱਚੋਂ ਤੱਕ ਤਾਂ ਨਹੀਂ ਨਾ ਖਰਾਬ ਮੂਲਾ। ਵਿਖਾ ਭਲਾ।
ਆਵੇ ਉੱਪਰੋਂ ਹੀ ਆ।
ਅੱਛਾ ਅੱਛਾ, ਹਾਂ ਠੀਕ ਹੈ। ਕਿੰਨੀਆਂ ਹੋ ਗਈਆਂ?
ਤਾਜ ਕਹਾਂ ਪੇ ਗਿਆ?
ਪੰਜ।
ਪੰਜ ਬੜੀਆਂ ਨੇ।
ਹੈਂ?
ਚਲੋ ਚੱਲੀਏ।
ਤਾਜ ਕਹਾਂ ਪੇ ਗਿਆ?
ਤਾਜ ਕੀ ਪਤਾ ਕਿੱਧਰ ਨੂੰ ਗਿਆ ਹੈ।
ਹੋ ਤਾਜ।
ਚਲੋ ਜੀ।
ਉਹ ਕਿਉਂ ਨਿਕਲਾ ਹੈ?
ਮੈਂ ਕਿਹਾ ਹਾਂ ਵਾਲਾ ਬੂਟੇ ਦੇ ਉੱਤੇ ਆਹ ਪੱਤੇ ਚੁੱਕਦੇ ਨਹੀਂ, ਇੱਥੇ ਹੈ ਧਨੀਆ ਹੀ ਆ, ਹੈ ਇੱਥੇ ਨਹੀਂ, ਇੱਥੇ ਇੱਧਰ ਰੱਖ ਦੇਣਾ ਹਾਵਲੇ ਤੋਂ। ਇਹਦੇ ਥੱਲੇ ਇੰਨਾ ਸੋਹਣਾ ਧਨੀਆ ਸੀ ਨਾ। ਹਾਂ ਵੇਖ। ਚਲੋ ਸਾਹਮਣੇ ਨਾ ਆ ਜਾ, ਘਰ ਚਲੀਏ। ਤੇ ਭੈਣਾ ਤੁਹਾਨੂੰ ਕੀ ਦੱਸੀਏ, ਕੀ ਸਾਰਾ ਟੱਬਰ ਘੁਲਣ ਡੇ, ਤਮਾਸ਼ਾ ਲੱਗਾ। ਕੁੜੀ ਰੋਂਦੀ ਸੀ ਵੀ ਇਹਦੇ ਹੱਥ 'ਚ ਮੇਰੀ ਜਰਾਬ ਆ, ਤੇ ਉਹਨੇ ਖਿੱਚ ਖਿੱਚ ਕੇ ਖਿੱਚ ਖਿੱਚ ਕੇ ਜਰਾਬ ਦਾ ਬੁਰਾ ਹਾਲ ਕਰਤਾ, ਛੱਡਦਾ ਨਹੀਂ। ਕੁੜੀ ਰੋਂਦੀ ਵੀ ਮੇਰੀ ਜਰਾਬ ਛੱਡ ਦੇ ਹਨਾ, ਤੇ ਉਹ ਆਪਸ ਵਿੱਚ ਫਿਰ ਘੁਲਦੇ ਸੀ, ਘੁਲ ਘੁਲ ਕੇ ਘੁਲ ਘੁਲ ਕੇ, ਤੈਨੂੰ ਕੀ ਦੱਸਾਂ ਬੜਾ ਘੁਲਦੇ। ਜਿਨ੍ਹਾਂ ਦੇ ਘਰ ਤੇ ਦੋ ਦੋ ਨਿਆਣੇ ਉਹਨਾਂ ਨੂੰ ਤੇ ਪਤਾ ਹੀ ਹੋਣਾ ਵੀ ਕੀ ਹਾਲ ਕਰਦੇ ਆ। ਬੜਾ ਭੈਣਾ ਕਿਤੇ ਇਹਨਾਂ ਨੂੰ ਛਡਾਉਣੇ ਵੀ ਬੜੇ ਫਿਰ ਔਖੇ ਹੁੰਦੇ ਆ ਕਿ ਕਿੱਦਾਂ ਬੰਦਾ ਛਡਾਏ ਹੁਣ। ਤੇ ਇਹ ਨਹੀਂ ਹਟਦੇ ਘੁਲਣੋਂ, ਤੇ ਉਹ ਬਥੇਰਾ ਛਡਾਏ ਪਰ ਕਿੱਥੇ ਨਾ, ਕੁੜੀ ਪਿੱਟਦੀ ਸੀ ਵੀ ਮੇਰੀ ਜਰਾਬ ਦੇ ਦੇ, ਤੇ ਉਹ ਜਰਾਬ ਦਿੰਦਾ ਨਹੀਂ। ਹੁਣ ਦੱਸ ਬੰਦਾ ਕੀ ਕਰੇ, ਨਾ ਉਹਨੂੰ ਕਹਿਣ ਜੋਗਾ ਨਾ ਇਹਨੂੰ ਕਹਿਣ ਜੋਗਾ। ਤੇ ਉਹ ਉਹਨੇ ਲੱਤ ਮਾਰੀ ਤੇ ਮੈਂ ਤੇ ਕਹਾਂ ਵੀ ਭਾਵੇਂ ਕੁੜੀ ਦੇ ਥਾਂ ਥਾਂ ਤੇ ਵੱਜ ਜੇ ਹਨਾ, ਨਿਆਣਾ ਚ ਕਿਤੇ ਜਾਨ ਕਿੰਨੀ ਕਾ, ਤੇ ਪਰ ਹੈ ਨਹੀਂ ਟਲਦੇ, ਡਰ ਬੜਾ ਹੁੰਦਾ ਵੀ ਮੰਮੀ ਗੁੱਸੇ ਹੁੰਦੀ ਆ ਵੀ ਇਹ ਘੁਲਦੇ ਆ ਇਹਨਾਂ ਦਾ ਤੁਸੀਂ ਧਿਆਨ ਨਹੀਂ ਰੱਖਦੀਆਂ। ਧਿਆਨ ਅਸੀਂ ਕੀ ਰੱਖੀਏ, ਉਹ ਕਿਤੇ ਆਖੇ ਲੱਗਦੇ ਸਾਡੇ, ਉਹ ਤੇ ਕਿਤੇ ਕਿਤੇ ਫੜਿਆ ਨਹੀਂ ਫੜੇ ਜਾਂਦੇ, ਇੰਨੀ ਫੁਰਤੀ ਆ, ਕੀ ਕਰੇ ਬੰਦਾ ਫਿਰ। ਤੇ ਅੱਜ ਅਸੀਂ ਚੱਲ ਜਾਣਾ ਘਰ, ਬਸ ਏਦਾਂ ਹੀ ਘੁਲਦੀਆਂ ਘਲਦੀਆਂ ਨੇ ਅਸੀਂ ਘਰ ਪਹੁੰਚ ਜਾਣਾ, ਕੀ ਕਰੇ ਬੰਦਾ। ਤੇ ਆਵੇ ਮੁੰਡੇ ਨੇ ਨਾ ਖਿੱਚ ਖਿੱਚ ਕੇ ਜਰਾਬ ਦਾ ਬਥੇਰੀ ਹੀ ਛਡਾਈ, ਤੇ ਉਹ ਉਂਤਰੀ ਗੋਡਿਆਂ ਤੱਕ ਕੁੜੀ ਦੀ ਜਰਾਬ ਹੀ ਕਰਤੀ ਐਡੀ ਖਿੱਚ ਖਿੱਚ ਕੇ। ਉਹ ਛੋਟਾ ਜਿਹਾ ਸਾਈਜ਼ ਹੀ ਸੈਮਰੀਨ ਦਾ, ਤੇ ਉਹਨੇ ਖਿੱਚ ਖਿੱਚ ਐਡੀ ਵੱਡੀ ਕਰ ਛੜੀ ਉਹ।
ਦਸ ਦੇ ਦੇ ਮੇਰਾ ਭੈਣ ਨੂੰ, ਦਸ ਦੇ ਦੇਣੇ ਇਹਦੇ ਭੈਣ ਨੂੰ, ਬੜਾ ਸਿਆਣਾ ਬੜਾ ਏ ਅੜੀਏ, ਸਿਆਣਾ ਬੜਾ ਏ।
ਉਹਨੇ ਚੱਲ ਦੇਣਾ ਪੁੱਤ, ਅਸੀਂ
ਇਹ ਤੇ ਗੱਲ ਹੈਗੀ ਕਿ ਸਿਆਣਾ ਬਹੁਤਾ ਏ ਅੜੀਏ, ਇਹ ਬੜਾ ਚੰਗਾ ਏ, ਇਹ ਬਸ ਮੇਰੇ ਆਖੇ ਲੱਗਦਾ ਆ।
ਡਬਲ ਕਿੱਥੇ? ਪਜਾਮਾ ਦਾ ਇਹਨਾਂ ਦਾ ਵੱਖ ਭਿੱਜਾ ਈ, ਇਹਨੂੰ ਨਾ ਇਹਦਾ ਨਾ ਵਧੇਗਾ ਫੇਰ ਤਾਂ ਅਸੀਂ ਤੇ ਅੱਗੇ ਮਹਾਂ ਹਟਾਇਆ।
ਉਰੇ ਆ, ਮੇਰੀ ਗੱਲ ਸੁਣ, ਦਸ ਰੁਪਏ ਵਿੱਚੋਂ ਭੈਣ ਨੂੰ ਵੀ ਦੇ ਦੇਗਾ। ਓਏ ਭੈਣ ਦੀ ਵੀ ਲਾਟ ਆ ਗਈ ਵਿੱਚੋਂ ਇੱਕ। ਪੁੱਤ ਦੇਂਗਾ ਦਸ ਰੁਪਏ ਵਿੱਚੋਂ?
ਹੁਣ ਨਾ ਲੈ ਲਿਓ।
ਹੈ ਤੇਰੀ ਭੈਣ ਨੂੰ ਨਾ? ਨਹੀਂ ਨਹੀਂ, ਆਂਦੀ ਹੋਈ ਨਾ ਪਿਆ ਮੂੰਹ ਲਾਉਣੀ ਦੇ ਦੇ ਵਿੱਚੋਂ ਦਸ ਕੱਢ ਭੈਣ ਨੂੰ। ਤੇ ਜਰਾਬਾਂ ਨੂੰ ਦਾਂ ਚ ਪਈ ਆ।
ਇੱਕ ਅੱਧਾ ਜੋੜਾ ਪਾ ਕੇ ਰਵੀਨਾ ਨੇ
ਚੱਲ ਮੈਂ ਸੈਮ ਤੈਨੂੰ ਹੋਰ ਦੇ ਦਾਂਗੀ।
ਗਏ ਹੈ ਹੀ ਪਾ ਜਾਣੇ।
ਪੁੱਤ ਹੁਣ ਮੇਰੇ ਕੋਲ ਹੈ ਨਹੀਂ ਹੁਣ ਮੇਰੇ ਕੋਲ। ਤੇ ਭੈਣ ਭਰਾ ਘੋਲ ਕਪੱਤ ਕਰਦੀਆਂ ਕਰਦੀਆਂ ਆ ਗਈਆਂ ਵਾਂ ਅਸੀਂ ਘਰ, ਤੇ ਘਰ ਆਣ ਕੇ ਤੇ ਕੱਪੜਿਆਂ ਦੀਆਂ ਪੰਡਾਂ ਹੀ ਧੋਣ ਵਾਲੀਆਂ, ਤੇ ਮਹਿਕ ਨੇ ਦਿੱਤੇ ਆ ਕੱਪੜਿਆਂ ਨੂੰ ਦਰਸ਼ਨ, ਤੇ ਹੁਣ ਬਣਾਉਣੀਆਂ ਰੋਟੀ। ਤੇ ਉੱਥੇ ਗੋਭੀ ਵਾਲੇ ਚੌਲ ਖਾਦੇ ਸੀ ਤੇ ਫਿਰ ਜੀ ਕਰਨ ਡਿਆ ਵੀ ਗੋਭੀ ਵਾਲੇ ਚੌਲ ਹੀ ਖਾਈਏ, ਤੇ ਬਾਹਰ ਗਈ ਹਾਂ ਗੋਭੀ ਵਾਲੇ ਚੌਲ ਕਢਾ ਕੇ ਅਹ, ਲੈ ਕੇ ਆਈ ਹਾਂ ਗੋਭੀ, ਤੇ ਕਢਾ ਕੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਡਿਆ, ਅਹ, ਪੈਸੇ ਦੇਣੇ ਸੀ ਮਹਿਕ ਦੇ ਘਰ।
ਤੇ ਉਹਨਾਂ ਦਾ ਆਇਆ ਸੀ ਫੋਨ ਤੇ ਏਟੀਐਮ ਸਾਰੇ ਚੈੱਕ ਕਰਕੇ ਆਈ ਆ, ਕਿਸੇ ਏਟੀਐਮ ਚੋਂ ਪੈਸੇ ਨਹੀਂ ਨਿਕਲੇ। ਥੱਕ ਹਾਰ ਕੇ, ਖੱਜਲ ਖਰਾਬ ਹੋ ਕੇ, ਧੱਕੇ ਧੁੱਕੇ ਖਾ ਕੇ ਆ ਗਈ ਘਰ, ਹੈਨਾ। ਤੇ ਤੁਹਾਨੂੰ ਪਤਾ ਦਿਨ ਤਿਉਹਾਰ ਦਾ ਦਿਨ ਆ, ਸਵੇਰੇ ਲੋਹੜੀ ਆ, ਹੈਨਾ। ਤੇ ਉਹਨਾਂ ਨੂੰ ਵੀ, ਘਰਦਿਆਂ ਨੂੰ ਵੀ ਹੋਣਾ ਵੀ ਚੱਲ ਹੈਨਾ ਲੋੜ ਹੋਊਗੀ ਕਿਤੇ। ਤੇ ਜਿੱਦਾਂ ਹੁਣ ਮੈਨੂੰ ਲੋੜ ਆ, ਮੇਰੇ ਕੋਲ ਤੇ ਆਪ ਦੋ ਹਜ਼ਾਰ ਰੁਪਈਆ ਹੀ ਹੈ, ਤੇ ਮੈਂ ਬਥੇਰੇ ਧੱਕੇ ਖਾਦੇ ਵੀ ਕਿਤੋਂ ਨਾ ਕਿਤੇ ਨਿਕਲ ਆਉਣ, ਪਰ ਅੱਠਾਂ ਦਸਾਂ ਏਟੀਐਮ ਤਾਂ ਮੱਥਾ ਮਾਰ ਕੇ ਤੇ ਘਰ ਆ ਗਈ ਆਂ, ਪੈਸੇ ਕਿਤੋਂ ਨਹੀਂ ਨਿਕਲੇ। ਤੇ ਕੁਝ ਹੁਣ ਮੈਂ ਕੱਪੜੇ ਪਾਏ ਮਸ਼ੀਨ 'ਚ ਸੁਕਾਉਣ ਵਾਸਤੇ, ਤੁਹਾਨੂੰ ਵਿਖਾਉਣੀ ਆ। ਪਹਿਲਾਂ ਤੇ ਮੈਂ ਆਹ ਚਲਾਵਾਂ ਲਾਈਟ। ਇੱਥੇ ਮਹਿਕਦੀਪ ਹੁਣੀ ਨੱਕ ਨਾ ਮਹਿਕਦੀਪ ਉੱਤੇ ਸੁੱਟ ਦਿਓ ਜਿੰਨਾ ਖੁਰਰ ਪੁਰਰ ਕਰਨ ਡਏ ਜੇ। ਤੇ ਆ ਮੈਂ ਲੈ ਕੇ ਆਈ ਆ ਭੈਣ ਭਰਾਵੋ ਮੂੰਗਰੇ ਸੂੰਗਰੇ ਮੂੰਗਰੇ, ਆਪਣੀ ਫੇਵਰੇਟ ਚੀਜ਼। ਮੈਂ ਕਿਹਾ ਚੌਲਾਂ ਵਾਸਤੇ ਕੱਢ ਲੈਣੀ ਆ ਨਾ ਗਾਜਰਾਂ, ਇੱਕ ਨਾ ਸਰਜੂ। ਤੇ ਹੁਣ ਇੱਧਰ ਦੀ ਵੀ ਲਾਈਟ ਜਗਾਈਏ। ਚਲੋ ਹਾਏ ਨੀ, ਇਦਾਂ ਬੜਾ ਹੁੰਦਾ ਹੈ ਜਦੋਂ ਘਰ ਆ ਜਾਈਏ ਨਾ, ਘਰ ਆਣ ਕੇ ਫਿਰ ਜੀ ਨਹੀਂ ਲੱਗਦਾ ਹਨਾ, ਉੱਥੇ ਰੌਣਕ ਵਿੱਚੋਂ ਆਈ ਜਾਣਾ। ਇੱਥੋਂ ਦੀ ਵੀ ਲਾਈਟ ਜਗਾਈਏ। ਹਮ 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 ਮਸ਼ੀਨ ਹੋ ਗਈ ਬੰਦ ਤੇ ਕੱਪੜੇ ਦਈਏ ਕੱਢ। ਚਲੋ ਭੈਣ ਭਰਾਵੋ ਚੰਗਾ, ਪਹਿਲਾਂ ਮੈਂ ਕੱਪੜੇ ਕੱਢ ਲਾਂ, ਏਦਾਂ ਮੇਰੇ ਕੋਲ ਇੱਕ ਹੱਥ ਨਾਲ ਨਿਕਲਣੇ ਹੈ ਨਹੀਂ ਆ। ਤੇ ਪਹਿਲਾਂ ਕੱਪੜੇ ਆ ਵੀ ਹਜੇ ਵਿੱਚ ਪਾਉਣੇ ਆ।